ਬੇਸ਼ੱਕ ਕੁਦਰਤ ਨੇ ਇਹਨਾਂ ਲੋਕਾਂ ਨੂੰ ਇੱਕ ਵੱਡੀ ਮਾਰ ਮਾਰੀ ਹੈ, ਹਰ ਖੇਤਰ ਦੇ ਵਿੱਚ ਤਬਾਹੀ ਨਜ਼ਰ ਆ ਰਹੀ ਹੈ, ਪਰ ਫਿਰ ਵੀ ਜੇ ਗੱਲ ਕੀਤੀ ਜਾਵੇ ਤਾਂ ਪੂਰੇ ਦੇਸ਼ ਦੇ ਲੋਕਾਂ ਦੇ ਵੱਲੋਂ ਪੰਜਾਬੀਆਂ ਦੀ ਇਸ ਵੇਲੇ ਬਾਂਹ ਫੜੀ ਜਾ ਰਹੀ ਹੈ। ਹਰ ਜਗ੍ਹਾ ਜੇ ਗੱਲ ਕਰੀਏ ਤਾਂ ਲੋਕਾਂ ਦੇ ਵੱਲੋਂ ਆਪਣਾ ਪੂਰਾ ਸਹਿਯੋਗ ਇਹਨਾਂ ਲੋਕਾਂ ਨੂੰ ਦੁਬਾਰਾ ਆਪਣਾ ਜੀਵਨ ਜਿਉਣ ਦੇ ਲਈ, ਖੜੇ ਕਰਨ ਦੇ ਲਈ ਸਹਿਯੋਗ ਕੀਤਾ ਜਾ ਰਿਹਾ। ਅੱਜ ਅਸੀਂ ਖੜੇ ਹਾਂ ਪਿੰਡ ਤਾਸ਼ ਵਿਖੇ, ਜੋ ਕਿ ਨਰੋਟ ਜੈਮਲ ਸਿੰਘ ਦੇ ਅਧੀਨ ਆਉਂਦਾ ਤੇ ਰਾਵੀ ਦਰਿਆ ਦੇ ਬਿਲਕੁਲ ਕਿਨਾਰੇ ਤੇ ਹੈ। ਇਸ ਪਿੰਡ ਦੀ ਗੱਲ ਕਰੀਏ ਤਾਂ ਲਗਭਗ ਦਸ ਦਸ ਫੁੱਟ ਹਾਈਟ ਜੋ ਸੀਗੀ ਪਾਣੀ ਦੀ ਸੀਗੀ। ਬਹੁਤ ਸਾਰੇ ਘਰ ਜੋ ਬਾਰ-ਬਾਰ ਜ਼ਿਕਰ ਕਰ ਚੁੱਕੇ ਹਾਂ ਕਿ ਬਹੁਤ ਸਾਰੇ ਘਰ ਜੋ ਨੇ ਪੂਰੀ ਤਰ੍ਹਾਂ ਡੁੱਬ ਚੁੱਕੇ ਨੇ। ਇੱਕ ਘਰ ਇਵੇਂ ਦਾ ਹੈ ਕਿ ਜਿਸ ਦਾ ਨਾਮੋ ਨਿਸ਼ਾਨ ਤੱਕ ਨਹੀਂ ਮਿਲ ਰਿਹਾ। ਉਸ ਪਰਿਵਾਰ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਉਸ ਕੋਲ ਇੱਕ ਕਿਚਨ ਦਾ ਇੱਕ ਵੀ ਚਮਚਾ ਜੋ ਹੈ ਉਹ ਹਾਸਲ ਨਹੀਂ ਹੋਇਆ। ਆਪਣੇ ਬੱਚਿਆਂ ਨੂੰ ਲੈ ਕੇ ਬੜੀ ਮੁਸ਼ਕਲ ਜਾਨ ਬਚਾਈ ਹੈ, ਪਰ ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਬੜਾ ਵੱਡਾ ਸਹਿਯੋਗ ਕੀਤਾ ਜਾ ਰਿਹਾ, ਇਹਨਾਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਸੋ ਤਾਸ਼ ਦੇ ਵਿੱਚ ਕੁਝ ਸੱਜਣ ਜੋ ਨੇ ਅੱਜ ਅਚਾਨਕ ਮਿਲੇ ਨੇ, ਜੋ ਕਿ ਇਹਨਾਂ ਲੋਕਾਂ ਦਾ ਮਦਦ ਕਰ ਕਰਨ ਲਈ, ਇਹਨਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਦੇ ਲਈ ਪਹੁੰਚੇ ਨੇ। ਸੋ ਭੈਣਾਂ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿੱਥੋਂ ਆਏ ਨੇ ਔਰ ਕਿਵੇਂ ਇਹਨਾਂ ਦੇ ਮਨ 'ਚ ਇਹ ਖਿਆਲ ਆਇਆ। ਹਾਂਜੀ ਭੈਣ ਜੀ, ਕੀ ਨਾਮ ਜੀ?
ਅਮਨਜੀਤ।
ਕਿੱਥੋਂ ਆਏ ਹੋ ਭੈਣ ਜੀ?
ਗੁਰਦਾਸਪੁਰ ਤੋਂ।
ਹਾਲਾਤ ਇਵੇਂ ਦੇ ਨੇ ਕਿ ਆਪਾਂ ਸਾਰੀ ਗਰਾਊਂਡ ਘੁੰਮ ਕੇ ਆਏ ਹਾਂ ਕਿ ਲੋਕਾਂ ਦੀ ਬਹੁਤ ਸਥਿਤੀ ਖਰਾਬ ਹੈ। ਤੁਸੀਂ ਕੀ ਸੋਚ ਕੇ ਘਰੋਂ ਚਲੇ ਸੀ ਤੇ ਕਿਵੇਂ ਦੀ ਮਦਦ ਕਰ ਰਹੇ ਹੋ?
ਕਿਵੇਂ ਕਿ ਦੇਖੋ ਕਿ ਇਹਨਾਂ ਲੋਕਾਂ ਦੇ ਜਿਹੜੇ ਹਾਲਾਤ ਹੈ ਉਹ ਕੁਦਰਤ ਦੀ ਮਾਰ ਦੇ ਕਾਰਨ ਹੋਏ ਆ ਔਰ ਬਹੁਤ ਹੀ ਬੁਰਾ ਹੋਇਆ। ਇਹ ਚੀਜ਼ਾਂ ਦੇਖ ਕੇ ਬਹੁਤ ਦੁੱਖ ਲੱਗਾ ਔਰ ਅਸੀਂ ਇਹ ਸੋਚਿਆ ਕਿ ਛੋਟੀ ਛੋਟੀ ਵੀ ਜਿਹੜੀ ਸਾਡੇ ਕੋਲ ਕੋਸ਼ਿਸ਼ ਹੋ ਰਹੀ ਹੈ ਇਹਨਾਂ ਲੋਕਾਂ ਤੱਕ ਅਸੀਂ ਪਹੁੰਚਾਈਏ, ਤਾਂ ਕਿ ਇਹਨਾਂ ਦਾ ਜੋ ਖਾਣ ਪੀਣ ਦਾ ਜਿਹੜਾ ਹੈ ਉਹ ਤਾਂ ਹੋ ਸਕੇ। ਬਾਕੀ ਤਾਂ ਦੇਖੋ ਕੁਦਰਤ ਦੀ ਮਾਰ ਹੈ, ਕੁਝ ਟਾਈਮ ਲੱਗਣਾ ਇਹਨਾਂ ਚੀਜ਼ਾਂ ਨੂੰ।
ਕੀ ਕੀ ਸਮਾਨ ਲੈ ਕੇ ਆਏ ਹੋ?
ਸਾਡੇ ਕੋਲ ਆਲੂ ਪਿਆਜ਼ ਹੈ, ਪਲੱਸ ਨਿਊਟਰੀ ਹੈ ਔਰ ਬਿਸਕਿਟ ਹੈ, ਮੈਗੀ ਹੈ ਬੱਚਿਆਂ ਲਈ, ਕੁਝ ਲੇਡੀਜ਼ ਸਮਾਨ ਹੈ ਔਰ ਡਾਈਪਰ ਵਗੈਰਾ ਬੱਚਿਆਂ ਦੇ।
ਕਿਤੇ ਨਾ ਕਿਤੇ ਇਹ ਸੰਦੇਸ਼ ਆ ਰਿਹਾ ਕਿ ਇਹਨਾਂ ਚੀਜ਼ਾਂ ਦਾ ਮਿਸਯੂਜ਼ ਕੀਤਾ ਜਾ ਰਿਹਾ। ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਇਹਨਾਂ ਪੀੜਤਾਂ ਨੂੰ ਜਾਂ ਫਿਰ ਆਮ ਲੋਕਾਂ ਨੂੰ ਜੋ ਦਾਨ ਕਰ ਰਹੇ ਨੇ?
ਦੇਖੋ, ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਤੁਸੀਂ ਆਪਣੀ ਜ਼ਰੂਰਤ ਦੇ ਮੁਤਾਬਿਕ ਲਓ, ਤਾਂ ਕਿ ਇੱਕ ਪੰਜਾਬ ਦਾ ਜੋ ਹੈਲਪ ਕਰ ਰਹੇ ਹੈ, ਬਾਹਰ ਦੇ ਵੀ ਸਾਡੇ ਜਿਹੜੇ ਲੋਕ ਨੇ ਉਹ ਹੈਲਪ ਕਰ ਰਹੇ ਆ, ਤਾਂ ਕਿ ਜਿਹੜੇ ਲੋਕਾਂ ਨੂੰ ਵਾਕਿਆ ਡੈਮੇਜ ਹੋ ਚੁੱਕੀਆਂ ਜਿਨ੍ਹਾਂ ਦੀਆਂ ਚੀਜ਼ਾਂ, ਉਹਨਾਂ ਤੱਕ ਇਹ ਚੀਜ਼ਾਂ ਪਹੁੰਚਣ।
ਰਾਸ਼ਨ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਮੁਸ਼ਕਲਾਂ ਜੋ ਗਰਾਊਂਡ ਦੇ ਵਿੱਚ ਦਿਖਾਈ ਦੇ ਰਹੀਆਂ ਨੇ, ਉਹਦੇ ਲਈ ਕੀ ਲੱਗਦਾ ਹੈ ਕਿ ਪੰਜਾਬ ਸਰਕਾਰ ਇਹਨਾਂ ਲੋਕਾਂ ਦੀ ਕਿਵੇਂ ਦੀ ਮਦਦ ਕਰ ਸਕਦੀ ਹੈ?
ਦੇਖੋ, ਪੰਜਾਬ ਸਰਕਾਰ ਨੂੰ ਇਹ ਰਿਕੁਐਸਟ ਹੈ ਕਿ ਉਹ ਗਰਾਊਂਡ ਫਲੋਰ ਤੇ ਦੇਖੇ ਲੋਕਾਂ ਦਾ ਕਿੰਨਾ ਨੁਕਸਾਨ ਹੋਇਆ ਹੈ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਅਸੀਂ ਤਾਂ ਇਹ ਚੀਜ਼ਾਂ ਦੇਖ ਕੇ ਆਏ ਹਾਂ ਔਰ ਸਰਕਾਰ ਨੂੰ ਵੀ ਇਹ ਚੀਜ਼ ਦੇਖਣ ਦੀ ਕਿਰਪਾਲਤਾ ਕਰਾਂਗੇ ਕਿ ਤੁਸੀਂ ਰਿਕੁਐਸਟ ਕਰਦੇ ਹਾਂ ਕਿ ਦੇਖੋ ਆ ਕੇ ਗਰਾਊਂਡ ਫਲੋਰ ਤੇ ਲੋਕਾਂ ਦਾ ਬਹੁਤ ਨੁਕਸਾਨ ਹੋਇਆ।
ਧੰਨਵਾਦ ਜੀ। ਸੋ ਮੇਰੇ ਨਾਲ ਅ, ਇੱਕ ਹੋਰ ਨੇ ਸੱਜਣ, ਉਹ ਵੀ ਅ, ਕਿੱਥੋਂ ਭਾਜੀ, ਕਿੱਥੋਂ ਆਏ ਹੋ?
मैं अमेठी डिस्ट्रिक्ट से, उत्तर प्रदेश से आया हूँ यहाँ पर।
अ, कितना किलोमीटर होगा यहाँ से?
यहाँ से लगभग चौदह सौ किलोमीटर होगा।
चौदह सौ किलोमीटर।
जी।
क्या क्या सामान आप लेके आए?
हम यहाँ पर हाजी इकबाल चैरिटेबल ट्रस्ट की तरफ से जो है उन्होंने भेजा है यहाँ पर, जैसे मच्छरदानी है, तिरपाल है और बिस्किट है, साबुन है और कुछ जो है दवाइयाँ हैं। इसी तरह का काफ़ी सामान हम लोग यहाँ हम यहाँ परसों क, कल आए हुए हैं, वहाँ से जो है आज दो दिन पहले चले हुए, अभी कल तक, कल भी हम लोग यहाँ सेवा करेंगे।
कितने दिन से आप सेवा कर रहे हैं?
यहाँ जो बाढ़ पीड़ित हैं इन लोगों को हम जो भी है।
आपने ग्राउंड में पहुंच के देखा, क्या क्या जरूरतें जो खास हैं अभी तक लोगों को जो नहीं मिल पाई?
नहीं, यहाँ तो हर चीज़ लगभग खास है, लेकिन अब पूरी चीज़ तो जनता और या सरकार नहीं दे पाएगी। ये तो खुद की जो जनता है दुख झेलेगी, लेकिन जैसे इनको खाने के लिए है, दाल है, चावल है, दवा सबसे ज़रूरी दवा है, मच्छरदानी है, ओडोमोस है, कोलगेट है, इसी तरह का अगर सामान मिल जाए तो यहाँ के लोगों को लिए बहुत लाभदायक होगा।
ਧੰਨਵਾਦ ਜੀ। ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਅਮਰੀਕ ਸਿੰਘ ਜੀ, ਗੁਰਦਾਸਪੁਰ ਤੋਂ।
ਠੀਕ ਹੈ ਜੀ। ਇਹ ਕਿਵੇਂ ਦਾ ਅ, ਮਤਲਬ ਕੀ ਸੋਚ ਕੇ ਚੱਲੇ ਸੀਗੇ ਜੀ ਘਰੋਂ?
ਸਰ, ਸੋਚ ਕੇ ਤਾਂ ਸਾਨੂੰ ਪਤਾ ਜੀ, ਸਾਡਾ ਏਰੀਆ ਜੀ ਇਹ ਡਿਸਟ੍ਰਿਕਟ ਗੁਰਦਾਸਪੁਰ 'ਚ ਹੀ ਹੈ ਜੀ। ਸਾਨੂੰ ਪਤਾ ਇੱਥੇ ਬਹੁਤ ਨੁਕਸਾਨ ਹੋਇਆ, ਜੋ ਸਾਡੇ ਵੱਲੋਂ ਛੋਟੀ ਮੋਟੀ ਹੈਲਪ ਹੋ ਸਕਦੀ ਹੈ ਅਸੀਂ ਕਰ ਰਹੇ ਹਾਂ ਜੀ। ਬਾਕੀ ਸਾਡੀ ਸਰਕਾਰ ਨੂੰ ਅਪੀਲ ਹੈ ਜੀ, ਜਦੋਂ ਸਾਡੀਆਂ ਜ਼ਮੀਨਾਂ ਐਕਵਾਇਰ ਕਰਨੀਆਂ ਹੁੰਦੀਆਂ ਉਦੋਂ ਡਾਟਾ ਬੈਠੇ ਬਿਠਾਏ ਚੱਕ ਲੈਂਦੇ ਜੀ। ਹੁਣ ਵੀ ਚੱਕਣ ਉਸੇ ਤਰ੍ਹਾਂ ਡਾਟਾ, ਉਹ ਡਾਇਰੈਕਟ ਜਿਹੜੀ ਪੀੜਤ ਨੇ ਉਹਨਾਂ ਦੇ ਅਕਾਊਂਟਾਂ ਵਿੱਚ ਹੀ ਪੇਮੈਂਟ ਪਾਈ ਜਾਏ ਜੀ, ਤਾਂ ਕਿ ਇਹਨਾਂ ਦੇ ਜੋ ਮਕਾਨ ਨੇ, ਜੋ ਨੁਕਸਾਨ ਹੋਇਆ ਉਹ ਪੂਰਾ ਹੋ ਸਕੇ।
ਸਾਹਮਣੇ ਦੇਖ ਰਹੇ ਹੋ, ਇਹ ਜ਼ਮੀਨਾਂ ਸਾਰੀਆਂ ਉਪਜਾਊ ਸੀਗੀਆਂ, ਅੱਜ ਇਹ ਖਤਮ ਹੋ ਗਈਆਂ। ਲਗਭਗ ਚਾਰ ਚਾਰ ਫੁੱਟ ਦਾ ਅ, ਜੇ ਗੱਲ ਕਰੀਏ ਤਾਂ ਰੇਤ ਜੰਮ ਚੁੱਕੀ ਹੈ ਔਰ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ, ਪਰ ਇਹ ਪਿਓਰ ਰੇਤ ਨਹੀਂ ਹੈਗੀ, ਇਹ ਮਿੱਟੀ ਹੈ ਨਿਰੀ ਔਰ ਨਾਲ ਰੇਤ ਮਿਕਸ ਹੈ। ਕਿਤੇ ਇਹ ਜ਼ਮੀਨ ਜੋ ਖਤਮ ਹੋ ਚੁੱਕੀ ਹੈ, ਇਸ ਦੇ ਲਈ ਕੀ ਕਰਨਾ ਚਾਹੀਦਾ ਸਰਕਾਰ ਨੂੰ?
ਸਰ, ਮੈਂ ਪਹਿਲਾਂ ਵੀ ਦੁਹਰਾਇਆ ਜੀ, ਸਰਕਾਰ ਕੋਲ ਇੱਕ ਇੱਕ ਜ਼ਮੀਨ ਦਾ ਡਾਟਾ ਹੈਗਾ ਜੀ। ਆਨਲਾਈਨ ਆਨਲਾਈਨ ਚੱਕਣ ਜੀ ਡਾਟਾ, ਇਹਨਾਂ ਕੋਲ ਸਰਵੇਅਰ ਵੀ ਹੈਗੇ ਆ ਜੀ, ਕਰਕੇ ਜੋ ਨੁਕਸਾਨ ਹੈ ਉਹਦੀ ਭਰਪਾਈ ਕੀਤੀ ਜਾਏ। ਬਾਕੀ ਆਪਣੇ ਆਪ ਚੁੱਕਣਾ ਪੋਸੀਬਲ ਨਹੀਂ ਹੈ ਜੀ।
ਸੋ ਪੂਰੇ ਪੰਜਾਬ ਦੀ ਮਦਦ ਲਈ ਬਹੁਤ ਦੂਰ ਦੂਰ ਤੋਂ ਲੋਕ ਹਰ ਜਗ੍ਹਾ ਪਹੁੰਚ ਰਹੇ ਨੇ। ਅੱਜ ਤਾਸ਼ ਵੀ ਅ, ਸੱਜਣ ਮੇਰੇ ਨਾਲ ਪਹੁੰਚੇ ਨੇ। ਇਹਨਾਂ ਦੇ ਵੱਲੋਂ ਅ, ਜੋ ਪੀੜਿਤ ਲੋਕ ਨੇ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਨਾਲ ਹੀ ਪੰਜਾਬ ਸਰਕਾਰ ਨੂੰ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਜੋ ਲੋਕਾਂ ਦਾ ਵੱਡਾ ਨੁਕਸਾਨ ਹੋਇਆ, ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ, ਲੋਕਾਂ ਦੀ ਜ਼ਮੀਨਾਂ ਖਤਮ ਹੋਈਆਂ ਨੇ, ਉਹਨਾਂ ਨੂੰ ਡਾਇਰੈਕਟ ਪੇਮੈਂਟ ਉਹਨਾਂ ਦੇ ਅਕਾਊਂਟ 'ਚ ਪੈਣੀ ਚਾਹੀਦੀ ਹੈ, ਨਾ ਕਿ ਕੋਈ ਥਰਡ ਪਾਰਟੀ ਉਸ ਦੇ ਵਿੱਚ ਐਡ ਹੋਣੀ ਚਾਹੀਦੀ ਹੈ, ਤਾਂ ਕਿ ਇਹ ਲੋਕ ਦੁਬਾਰਾ ਸਰਵਾਈਵ ਕਰ ਸਕਣ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ, ਬਮਿਆਲ।